ਲਿਖਦੇ ਨੇ, ਜਬ ਭਗਤ ਕਰੇ ਸੰਤ ਮੰਡਲੀ। ਇਹਦਾ ਮਤਲਬ ਭਗਤ ਜਿਹੜਾ ਆ, ਜਬ ਭਗਤ, ਜਦੋਂ ਭਗਤ ਸੰਤਾਂ ਦੀ, ਜਾਣੀ ਕਿ ਮੰਡਲੀ ਜਿਹੜੀ ਭਗਤਾਂ ਸੰਤਾਂ ਦੀ ਮੰਡਲੀ ਆ, ਜਦੋਂ ਉਹਦੀ ਸੰਗਤ ਕਰਦਾ। ਇਹਦਾ ਮਤਲਬ ਬਾਣੀ ਦੇ ਵਿੱਚ ਭਗਤ ਤੋਂ ਬਾਹਰ ਇੱਕ ਐਸੀ ਮੰਡਲੀ ਆ ਸੰਤਾਂ ਦੀ ਜਿਨ੍ਹਾਂ ਦੀ ਭਗਤ ਸੰਗਤ ਕਰਦਾ ਆ। ਉਹ ਕਿਹੜੇ ਸੰਤ ਆ? ਉਹ ਸੰਤਾਂ ਨੂੰ ਦੱਸਣ ਵਾਲਾ ਕੌਣ ਆ? ਇਹ ਜਿੰਨੇ ਕਥਾਕਾਰ ਨੇ ਆ ਜਿਹੜੇ ਨਾ ਤਿਆਰ ਕਰਦੇ ਨੇ, ਆ ਕਿਹੜੇ ਨੇ ਆ ਜਿਹੜੇ ਆ ਜਿਹੜੇ ਹੁਣ ਬੋਲਦੇ ਸੀ, ਕਹਿੰਦੇ ਰਾਜ ਕੌਰ ਨੀਚ ਨੇ, ਕਹਿੰਦੇ ਪੰਜਾਬ ਦੇ ਵਿੱਚ ਵਿਤਕਰੇ ਕਰ ਦਿੱਤੇ ਪੈਦਾ। ਇਹਨਾਂ ਲੋਕਾਂ ਨੂੰ ਪੁੱਛੋ, ਉਹ ਜਿਹੜਾ ਸਰਬਜੀਤ ਹੁੰਦਾ ਦੀ ਮੰਡਲੀ ਵਾਲੇ ਲੋਕ ਆ, ਇਹਨਾਂ ਨੂੰ ਪੁੱਛੋ ਵੀ ਆ ਜਿਹੜਾ ਲਿਖਿਆ ਹੋਇਆ ਜਬ ਭਗਤ ਕਰੇ ਸੰਤ ਮੰਡਲੀ। ਹੁਣ ਮੰਡਲੀ ਤੁਹਾਨੂੰ ਬੜਾ ਸੋਹਣਾ ਪਤਾ ਵੀ ਕੀ ਆ। ਜਿਹੜੇ ਲੋਕ ਡਾਕੂ ਆ, ਜਿਹੜੇ ਲੋਕ ਡਾਕੂ ਆ, ਡਾਕਾ ਮਾਰਦੇ ਲੋਕਾਂ ਦੇ ਹੱਕਾਂ ਤੇ, ਲੋਕਾਂ ਨਾਲ ਸ਼ਰੇਆਮ ਧੱਕਾ ਕਰਦੇ ਆ, ਉਹਨਾਂ ਡਾਕੂਆਂ ਦੇ ਜਿਹੜੀ ਖੂਨ ਦੇ ਵਿੱਚ ਕੀ ਰਲੀ ਹੋਈ ਆ, ਖੂਨ ਦੇ ਵਿੱਚ ਬੇਈਮਾਨੀ ਰਲੀ ਹੋਈ ਆ, ਲੋਕਾਂ ਨਾਲ ਦਗਾ ਕਰਨਾ, ਉਸ ਦਗੇ ਨੂੰ ਮੰਡਲੀ ਨੱਥ ਪਾਉਂਦੀ ਆ, ਸੰਤਾਂ ਦੀ ਮੰਡਲੀ। ਇਹਨਾਂ ਪੁੱਛੋ ਇਹਨਾਂ ਪ੍ਰਚਾਰਕਾਂ ਨੂੰ।